ਉਦੋਂ ਲੜਨ ਦਾ ਜਨੂਨ, ਨਵੀਂ ਉਮਰ, ਨਵਾਂ ਖੂਨ, ਗਰੁੱਪ ਬਹੁਤ ਵੱਡਾ ਸੀ ਹਨਾ। ਉਹਦੇ ਚ ਤੁਹਾਡਾ ਇੱਥੋਂ ਭੈਰੋਂ ਹੁੰਦਾ ਸੀਗਾ, ਭੈਰੋਂ ਕਹਿੰਦੇ ਸੀ ਕਾਲਾ ਧਨੌਲੇ ਵਾਲਾ। ਹਾਂ, ਇਹਦੇ ਨਾਲ ਵੀ ਅਸੀਂ ਰਹੇ ਹਾਂ। ਚਲੋ ਉਹ ਇੱਕ ਦੌਰ ਹੁੰਦਾ ਕਿ ਅਸੀਂ ਉਧਰ ਨੂੰ ਆਉਂਦੇ ਰਹੇ ਹਨਾ।
ਟਾਈਮ ਟਾਈਮ ਦੀ ਗੱਲ ਆ ਜੀ।
ਫਿਰ ਕਬਜੇ ਕੁਬਜੇ ਹੋ ਲਟਰਮ ਪਟਰਮ ਸਾਰਾ ਕੁਝ ਹੋਇਆ ਜ਼ਿੰਦਗੀ ਚ ਹਨਾ। ਜ਼ਮੀਨਾਂ ਜਮੂਨਾਂ ਵੀ ਦੱਬ ਲੈਂਦੇ, ਤੁਹਾਨੂੰ ਐਵੇਂ ਕਹਿ ਦਈਏ, ਉਹ ਵੀ ਇੱਕ ਦੌਰ ਰਿਹਾ। ਫਿਰ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਕਿੱਥੇ ਆਉਂਦਾ? ਇਹਦਾ ਮੈਂ ਸ਼ੁਰੂ ਚ ਮੈਨੂੰ ਪੜ੍ਹਨ ਦੀ ਬਹੁਤ ਚੇਟਕ ਰਹੀ ਹੈ। ਕਿਤਾਬਾਂ ਪੜ੍ਹਨੀਆਂ, ਅਖਬਾਰ ਪੜ੍ਹਨੇ, ਚੰਗੇ ਬੰਦਿਆਂ ਦੀ ਸੰਗਤ ਕਰਨੀ। ਚੰਗੇ ਮੈਂ ਕਾਮਰੇਡਾਂ ਨਾਲ ਕੁਛ ਟਾਈਮ ਲਾਇਆ। ਕਾਮਰੇਡ ਖੈਰ ਇਹੋ ਜਿਹੀ ਗੱਲੋਂ ਬਹੁਤ ਅੱਗੇ ਨੇ, ਪੜ੍ਹਾਈ ਵਾਲੇ ਪੱਖ ਤੋਂ, ਕਿਤਾਬਾਂ ਕਤੂਬਾਂ ਵਾਲੇ ਪੱਖ ਤੋਂ ਉਹਨਾਂ ਨੂੰ ਦੁਨੀਆ ਦੀ ਜਾਣਕਾਰੀ ਹੁੰਦੀ ਹੈ। ਇਹ ਨਹੀਂ ਉਹ ਇਕੱਲੇ ਪੰਜਾਬ ਦੀ ਜਾਣਕਾਰੀ ਰੱਖਦੇ। ਜਿਹੜੇ ਚੰਗੇ ਕਾਮਰੇਡ ਹੈ ਉਹਨਾਂ ਨੂੰ ਸਾਰੀ ਦੁਨੀਆ ਦਾ ਪਤਾ ਵੀ ਰੂਸ 'ਚ ਕੀ ਹੋਊਗਾ, ਚੀਨ 'ਚ ਕੀ ਹੋਈ ਜਾਂਦਾ, ਅਮਰੀਕਾ ਕੀ ਕਰੀ ਜਾਂਦਾ। ਉਹਨਾਂ ਨਾਲ ਵੀ ਮੇਰੀ ਸੰਗਤ ਰਹੀ, ਉਹਨਾਂ ਨੂੰ ਬੜਾ ਉਹਨਾਂ ਤੋਂ ਮੈਨੂੰ ਸਿੱਖਣ ਨੂੰ ਮਿਲਿਆ। ਫੇਰ ਮੈਂ ਚੋਣ ਲੜਿਆ 12 'ਚ ਪੀਪਲ ਪਾਰਟੀ ਵੱਲੋਂ, ਉਹ ਹਾਰ ਗਈ ਪਾਰਟੀ, ਬੁਰੀ ਹਾਲ ਹੋ ਗਿਆ ਪਾਰਟੀ ਦਾ। 12 'ਚ ਮੇਰੇ ਗੋਲੀਆਂ ਲੱਗ ਗਈਆਂ। ਗੋਲੀਆਂ ਲੱਗਣ ਤੋਂ ਬਾਅਦ ਮੈਂ
ਉਹ ਕਿਵੇਂ ਲੱਗੀਆਂ ਜੀ?
ਉਹ ਪਿੰਡ 'ਚ ਨਾ ਮੇਰੇ ਮੁੰਡੇ ਨਾਲ ਕਿਸੇ ਨਾਲ ਲੱਗਦੀ ਸੀ। ਪਹਿਲਾਂ ਮੇਰਾ ਮਿੱਤਰ ਸੀ ਉਹ, ਮਿੱਤਰਤਾ ਦੇ ਕੋਲੋਂ ਵੀ ਤੁਹਾਨੂੰ ਮੈਂ ਸੁਣਾਉਣਾ ਕਿਵੇਂ ਹੋਇਆ ਉਹਦੇ ਨਾਲ ਕੰਮ।
ਉਹ ਗੁਰੂ ਮਿਲ ਗਿਆ ਫਿਰ।
ਮੈਂ ਕਾਲਜ ਪੜ੍ਹਦਾ ਸੀ, ਮੇਰੇ ਨਾਲ ਜਾਂਦਾ ਸੀ। ਉਹਨੇ ਕਿਸੇ ਕੁੜੀ ਨੂੰ ਕੁਝ ਗਲਤ ਬੋਲਤਾ, ਉੱਥੋਂ ਮੈਂ ਉਹਨੂੰ ਮਤਲਬ ਕਿ ਉੱਥੋਂ ਝਾੜਿਆ ਹਨਾ ਵੀ ਤੇਰੀ ਗਲਤ ਗੱਲ ਆ। ਉੱਥੋਂ ਮੇਰੇ ਨਾਲੋਂ ਪਿੱਛੇ ਹਟ ਗਿਆ। ਮੇਰੇ ਵਿਰੋਧੀਆਂ ਨੇ ਕਿਸੇ ਦੇ ਖਿਲਾਫ ਅਸੀਂ ਗਵਾਹੀ ਦਿੱਤੀ। ਸਾਡੇ ਪਿੰਡੋਂ ਨਾ ਕੋਈ ਮੁੰਡਾ ਸਾਡੇ ਪਿੰਡ ਦਾ ਪ੍ਰਾਹੁਣਾ ਮਾਰਤਾ ਸੀ। ਉਹ ਮੁੰਡਾ ਵਿਚਾਰਾ ਮਾਸਟਰ ਲੱਗਿਆ ਸੀਗਾ ਤੇ ਉੱਥੋਂ ਉਹਨਾਂ ਨੇ ਚੱਕਿਆ, ਬੰਦਿਆਂ ਨੇ ਚੱਕ ਕੇ ਤੇ ਮਾਰਤਾ। ਉਹ ਮੇਰੇ ਪਿੰਡ ਦੀ ਜਿਹੜੀ ਕੁੜੀ ਸੀ, ਉਹ ਕਿਸੇ ਮੁੰਡੇ ਦੀ, ਉਹ ਮੇਰੇ ਪਿੰਡ ਵਾਲੀ ਕੁੜੀ ਨਾਲ ਗੱਲਬਾਤ ਸੀ, ਉਹਨੇ ਉਹ ਮਾਰਤਾ ਮੁੰਡਾ ਚੱਕ ਕੇ। ਉਹ ਮੁੰਡਾ ਮਾਰਿਆ ਤੇ ਉਹ ਤੋਂ ਬਾਅਦ ਅਸੀਂ ਉਹ ਸਾਰਾ ਮਸਲੇ 'ਚ ਰਹੇ ਵਿੱਚ, ਅਸੀਂ ਉਸ ਕੇਸ 'ਚ ਗਵਾਹ ਬਣ ਗਏ ਜਿਹੜਾ ਮੁੰਡਾ ਮਾਰਿਆ ਸੀ, ਜਿਨ੍ਹਾਂ ਨੇ ਮਾਰਿਆ ਉਹਨਾਂ ਦੇ ਖਿਲਾਫ। ਉਹ ਸਾਡੇ ਉਲਟ ਹੋ ਗਏ, ਉਹਨਾਂ ਨੇ ਸਾਡੇ ਪਿੰਡ ਵਾਲੇ ਮੁੰਡੇ ਨੂੰ ਉਕਸਾਇਆ, ਉਕਸਾ ਕੇ ਗੋਲੀਆਂ ਮਰਵਾ। ਚਲੋ ਉਸ ਤੋਂ ਬਾਅਦ ਗੋਲੀਆਂ ਵੱਜਣ ਤੋਂ ਬਾਅਦ ਮੈਂ ਹਸਪਤਾਲ ਚਲਾ ਗਿਆ। ਹਸਪਤਾਲ ਬਾਅਦ 1.5 ਮਹੀਨੇ ਬਾਅਦ ਮੈਂ ਠੀਕ ਹੋ ਗਿਆ, ਮੈਂ ਵਾਪਸ ਆ ਗਿਆ। ਥੋੜਾ ਥੋੜਾ ਮੈਨੂੰ ਜ਼ਿੰਦਗੀ ਦੀ ਸਮਝ ਪੈਣ ਲੱਗੀ ਕਿ ਯਾਰ ਮਤਲਬ ਕਿ ਕੁਛ ਵੀ ਨਹੀਂ ਸੀਗਾ, 2 ਮਿੰਟ ਦਾ ਹੀ ਕੰਮ ਸੀ, ਮਰ ਗਿਆ ਸੀ। ਜਦੋਂ ਮੇਰੇ ਗੋਲੀਆਂ ਵੱਜਦੀਆਂ ਨਾ ਤੇ ਮੈਂ ਡਬਲ ਮੰਜ਼ਿਲ ਬਿਲਡਿੰਗ ਸੀਗੀ, ਮੈਂ ਤਾਂ ਪ੍ਰੈਕਟਿਸ ਕਰਦਾ ਸੀ, ਜਿਮ ਸੀਗਾ ਉੱਥੇ। ਮੇਰੇ ਇੱਥੇ ਗੋਲੀ ਵੱਜਦੀ ਹੈ, ਇੱਥੇ ਬੈਕ ਤੇ ਵੱਜਦੀ ਇੱਥੋਂ। ਮੈਂ ਡਿੱਗਿਆ ਤੇ ਮੈਂ ਡਿੱਗ ਪਏ, ਮੈਂ ਨਰੋਆ ਬਹੁਤ ਸੀ, ਮੈਂ ਉੱਠ ਕੇ ਖੜਾ ਹੋ ਗਿਆ। ਖੜਾ ਹੋ ਕੇ ਤੇ ਮੈਂ ਪੌੜੀਆਂ ਉਤਰਿਆ ਥੱਲੇ।
ਤਾਂ ਮੇਰੇ ਇੱਕ ਯਕਦਮ ਖਿਆਲ ਆਇਆ ਮਨ 'ਚ, ਮੈਂ ਕਿਹਾ ਯਾਰ ਵੀ ਇਹਨਾਂ ਰੌਲਾ ਕੋਈ ਨਹੀਂ ਸੀ ਨਾ, ਆਪਾਂ ਨੂੰ ਬਿਨਾਂ ਗੱਲ ਤੋਂ ਮਾਰਤਾ। ਮੇਰੇ ਇੱਥੋਂ ਐ ਧਾਰ ਪੈ ਰਹੀ ਸੀ ਖੂਨ ਦੀ, ਮੈਂ ਹੱਥ ਰੱਖਿਆ ਹੋਇਆ ਸੀ। ਤੇ ਮੈਂ ਦੋ ਪੌੜੀਆਂ ਥੱਲੇ ਹੋਰ ਆਇਆ ਤੇ ਮੇਰੇ ਕੁਦਰਤੀ, ਜਿਹਨੂੰ ਆਪਾਂ ਕਹਿੰਦੇ ਹਾਂ ਆਤਮਾ ਦੀ ਆਵਾਜ਼ ਆ, ਉਹ ਆਵਾਜ਼ ਆਈ ਕਿ ਯਾਰ ਤੂੰ ਮਰਦਾ ਨਹੀਂ। ਤਾਂ ਮੈਂ ਉੱਥੋਂ ਤੁਰ ਕੇ ਆਪਦੇ ਘਰੇ ਵਗ ਗਿਆ। ਕਾਫੀ ਬਾਟ ਮੇਰਾ ਘਰ ਸੀ, ਬਾਹਰ ਬਾਹਰ ਸਕੂਲ ਆ। ਚਲੋ ਮੈਂ ਦਾਖਲ ਰਿਹਾ, ਦਾਖਲ ਹੋ ਕੇ ਮੈਂ ਠੀਕ ਹੋ ਕੇ ਫਿਰ ਵਾਪਸ ਆਇਆ। ਫਿਰ ਮੇਰੇ ਦਿਮਾਗ ਦੇ ਵਿੱਚ ਆਇਆ, ਮੈਂ ਯਾਰ ਵੀ ਖਾਮਖਾ ਜ਼ਿੰਦਗੀ ਜਿਹੜੀ ਉਹ ਚਲੀ ਗਈ ਸੀ। ਸਾਲ ਬਾਅਦ ਮੇਰੇ ਫੇਰ ਗੋਲੀਆਂ ਵੱਜ ਗਈਆਂ, ਇੱਕ ਸਾਲ ਬਾਅਦ ਉਸੇ ਦਿਨ। ਇਹ 13 ਮਈ 2012 ਦੀ ਘਟਨਾ ਪਹਿਲੀ ਜਿਹੜੀ ਮੇਰੇ ਗੋਲੀਆਂ ਵੱਜੀਆਂ। ਅਗਲੀ 16 ਮਈ 2013, ਇੱਕ ਸਾਲ ਬਾਅਦ ਮੇਰੇ ਦੁਬਾਰੇ ਫੇਰ ਹਮਲਾ ਹੋ ਗਿਆ। ਉਦੋਂ ਮੇਰੇ 5 ਗੋਲੀਆਂ ਵੱਜ ਗਈਆਂ ਸੀ, ਢਿੱਡ 'ਚ, ਇੱਥੇ ਹੋਰ ਸਾਰੇ। ਤੇ ਮੇਰੇ ਨਾਲ ਇੱਕ ਮੁੰਡਾ ਮਰ ਗਿਆ ਸੀ, ਦੋ ਮੁੰਡੇ ਨਾਲ ਹੋਰ ਮੇਰੇ ਫੱਟੜ ਹੋ ਗਏ ਸੀ। ਫਿਰ ਚਲੋ ਮੈਨੂੰ ਕੁਦਰਤ ਨੇ ਮੈਨੂੰ ਫੇਰ ਬਚਾਇਆ। ਕੁਦਰਤ ਕਿਵੇਂ ਬਚਾਉਂਦੀ ਆ, ਇਹ ਤੁਹਾਨੂੰ ਮੈਂ ਦੱਸਣੀ ਚਾਹੁੰਦਾ ਗੱਲ। ਜਦੋਂ ਮੈਂ ਵੋਟਾਂ ਨੂੰ, ਜਿਵੇਂ ਮੈਂ ਖੜਾ ਸਟੇਜ ਤੇ ਮੈਂ ਬੋਲ ਰਿਹਾ, ਇਧਰਲੇ ਪਾਸੇ ਮੇਰੇ ਗੱਡੀ ਖੜੀ ਹੈ, ਉਹ ਬੰਦੇ ਐ ਮਗਰੋਂ ਆਉਂਦੇ ਆ ਮੋੜ ਦੇ ਉੱਤੋਂ, ਮੈਂ ਉੱਤਰ ਕੇ ਸਟੇਜ ਤੋਂ ਗੱਡੀ 'ਚ ਬੈਠਣਾ ਤਾਂ ਮੇਰੇ ਆ ਕੇ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੰਦੇ ਆ। ਮੈਨੂੰ ਨਹੀਂ ਪਤਾ ਲੱਗਦਾ ਯਕਦਮ ਕੀ ਹੁੰਦਾ। ਮੇਰੇ ਇੱਥੇ ਗਿੱਟੇ 'ਚ ਗੋਲੀ ਲੱਗੀ ਹੋਈ ਹੈ ਇੱਕ, ਆਰ ਪਾਰ ਮੇਰਾ ਪੈਰ ਇੱਥੋਂ ਸਾਰਾ ਪਾੜ ਜਾਂਦਾ। ਮੈਂ ਥੱਲੇ ਡਿੱਗ ਪੈਣਾ। ਥੱਲੇ ਡਿੱਗਦੇ ਤੋਂ ਬਾਅਦ ਮੈਂ ਕੋਸ਼ਿਸ਼ ਕਰਦਾ ਕਿ ਗੱਡੀ 'ਚ ਰਾਈਫਲ ਪਈ ਆ, ਵੀ ਰਾਈਫਲ ਤੱਕ ਪਹੁੰਚ ਜਾ। ਮੈਂ ਤਾਂ ਉੱਠਿਆ ਨਹੀਂ ਜਾਂਦਾ, ਮੇਰਾ ਪੈਰ ਜਮਾ ਲਮਕ ਜਾਂਦਾ ਗਿੱਟਾ। ਮੇਰੇ ਨਾਲ ਦਾ ਮੁੰਡਾ ਗੱਡੀ 'ਚੋਂ ਰਾਈਫਲ ਕੱਢ ਕੇ ਉਹਨਾਂ ਦੀ ਮਾਰਨ ਦੀ ਕੋਸ਼ਿਸ਼ ਕਰਦਾ, ਉਹ ਖਾਲੀ ਹੁੰਦੀ ਹੈ ਰਾਈਫਲ। ਉਹ ਮਾਰਨ ਵਾਲੇ ਬੰਦੇ 15-16 ਬੰਦੇ ਸੀ, ਉਹਨਾਂ ਨੇ ਉਹ ਮੇਰੇ ਨਾਲ ਦੇ ਮੁੰਡੇ ਦੇ ਗੋਲੀਆਂ ਮਾਰਤੀਆਂ। ਉਹਦੇ ਸਾਰਾ ਇੱਕ ਸਾਈਡ ਆਹ 100-150 ਗੋਲੀ ਉਹਦੇ, ਮੁੰਡਾ ਜਮਾ ਛਾਣ ਨਹੀਂ ਕਰਦਾ, ਉਹਨੂੰ ਮਾਰ ਕੇ ਸਿੱਟ ਜਾਂਦੇ। ਮੈਂ ਉੱਥੋਂ ਮਤਲਬ ਕਿ ਮੈਂ ਦੇਖਦਾ ਮੈਂ ਉੱਠਿਆ ਨਹੀਂ ਜਾਂਦਾ ਹਨਾ, ਕੂਹਣੀਆਂ ਤੇ ਹੋ ਕੇ ਇੱਕ ਕੰਧ ਆ ਨਾਲ ਛੋਟੀ ਜਿਹੀ ਧਰਮਸ਼ਾਲਾ ਦੀ ਏਡੀ ਕੁ, ਜਿਵੇਂ ਆਹ ਨਾਲ ਹੀ ਆਪਣੇ ਪੈਪ ਆ, ਏਡੀ ਕੁ ਦੂਰ ਆ, ਮੈਂ ਐ ਨਾਲ ਆ ਕੇ ਉਹਦੇ ਲੱਗ ਜਾਂਦਾ। ਉਹ ਬੰਦੇ ਮੈਨੂੰ ਸੁਣੀ ਜਾਂਦੇ ਉਵੇਂ, ਕਹਿੰਦੇ ਯਾਰ ਲੱਖੇ ਨੂੰ ਚੰਗੀ ਤਰ੍ਹਾਂ ਹੋਰ ਮਾਰੋ ਚਾਰ ਗੋਲੀਆਂ ਦੇ। ਉਹ ਉੱਧਰ ਮੇਰੇ ਨਹੀਂ ਮੁੜ ਕੇ ਆਉਂਦੇ, ਇੱਕ ਵੈਨ ਲੰਘ ਜਾਂਦੀ ਆ, ਸਕੂਲ ਵੈਨ, ਉਹ ਰੇਤਾ ਉੱਡਦਾ। ਉਹ ਮੇਰੇ ਨਹੀਂ ਆਉਂਦੇ, ਮੈਂ ਉੱਥੇ ਹੁੰਦਾ ਨਹੀਂ, ਮੈਂ ਨਾਲ ਹੀ ਪਿਆ ਹੁੰਦਾ ਕੰਧ ਦੇ। ਉਹ ਕਹਿੰਦੇ ਯਾਰ ਉਹ ਤਾਂ ਵੈਨ ਤੇ ਚੜ੍ਹ ਗਿਆ। ਉਹ ਵੈਨ ਮਗਰ ਕੋਸ਼ਿਸ਼ ਕਰਦੇ ਨੇ, ਉਹਨੂੰ ਵੈਨ ਅੱਗੇ ਲੰਘ ਜਾਂਦੀ। ਉਹ ਉਦੋਂ ਬਾਅਦ ਇੱਕ ਬੰਦਾ ਆਉਂਦਾ ਖੇਤਾਂ ਚੋਂ, ਲਲਕਾਰਾ ਮਾਰਦਾ ਆ ਕੇ, ਬਾਕੀ ਸਾਰੇ ਜਿਹੜੇ ਸੁਣਨ ਵਾਲੇ ਹੁੰਦੇ ਆ ਵੋਟ ਬੈਠੇ, ਉਹ ਸਾਰੇ ਭੱਜ ਭੁੱਜ ਜਾਂਦੇ। ਤੇ ਉਹ ਮੈਨੂੰ ਆ ਕੇ ਉਹ ਚੱਕਦਾ, ਬੰਦਿਆਂ ਦੀ ਸਹਾਇਤਾ ਨਾਲ ਕਿਸੇ ਘਰੇ ਲਿਜਾਂਦਾ। ਉੱਥੋਂ ਮੈਨੂੰ ਫਿਰ ਚੱਕਿਆ, ਚੱਕ ਲਿਜਾ ਕੇ ਦਾਖਲ ਕੀਤਾ ਜਾਂਦਾ ਹਸਪਤਾਲ ਦੇ ਵਿੱਚ।
ਤੇ ਚਲੋ ਉਹ ਤੋਂ ਬਾਅਦ ਮੈਂ ਠੀਕ ਹੁੰਦਾ, ਠੀਕ ਹੋਣ ਤੋਂ ਬਾਅਦ ਮੈਂ ਫੇਰ ਦੁਬਾਰੇ ਘਰੇ ਆਉਣਾ। ਫਿਰ ਸਾਡੇ ਤੋਂ ਇੱਕ ਕਤਲ ਹੋ ਜਾਂਦਾ ਕਚਹਿਰੀ 'ਚ 2014, 14 ਹੀ ਸੀ ਨਾ ਨਾ 15 ਚ 15 ਚੋਂ ਕਤਲ ਕਿਵੇਂ ਹੁੰਦਾ?
ਨਹੀਂ ਨਹੀਂ, 15।
ਉਹ ਵੀ ਸਾਡਾ ਮਿੱਤਰ ਸੀ ਜਿਹੜਾ ਮਰਿਆ। ਵੀ ਲੀਡਰ ਕਿਵੇਂ ਮੈਂ ਕਹਿਣਾ ਵਰਤਦੇ ਆ ਬੰਦਿਆਂ ਨੂੰ, ਕਿਵੇਂ ਉਕਸਾਉਂਦੇ ਨੇ ਜਾਂ ਕਿਵੇਂ ਮਰਵਾ ਦਿੰਦੇ ਨੇ। ਅਸੀਂ ਵੋਟਾਂ ਸੀ ਸਾਡੇ ਜ਼ਿਲ੍ਹਾ ਪ੍ਰੀਸ਼ਦ ਨਗਰ ਨਿਗਮ ਦੀਆਂ, ਮਿਊਨਿਸਪੈਲਿਟੀ ਦੀਆਂ, ਰਾਮਪੁਰੇ ਫੂਲ, ਕਈ ਪਿੰਡਾਂ ਦੀਆਂ ਸੀ। ਉਹ ਮੇਰਾ ਮਿੱਤਰ ਸੀ ਜਿਹੜਾ ਮਰਿਆ ਮੁੰਡਾ, ਉਹਨੂੰ ਮਲੂਕੇ ਵਰਗਿਆਂ ਨੇ ਚੱਕਤਾ ਗਾਸਤਾ ਵੀ ਤੈਨੂੰ ਅਸੀਂ ਯੂਨੀਅਨ ਦਾ ਪ੍ਰਧਾਨ ਬਣਾ ਦਿਆਂਗੇ ਜਾਂ ਹੋਰ ਕਰ ਦਿਆਂਗੇ। ਤੇ ਮੈਂ ਉੱਥੋਂ, ਮੈਂ ਘਰੇ ਸੀ ਆਪਦੇ ਘਰੋਂ, ਇੱਕ ਮੁੰਡਾ ਸਾਡੇ ਨਾਲ ਦਾ ਕਿਸੇ ਮਹਾਰਾਜ ਦੇ ਬੰਦਿਆਂ ਨਾਲ ਕਾਗਜ਼ ਭਰਾਉਣ ਆ ਜਾਂਦਾ। ਉਹ ਗੋਲਡੀ ਆ ਮੁੰਡਾ ਜਿਹੜਾ ਮਰਦਾ ਮੁੰਡਾ, ਉਹ ਉਹਨੂੰ ਕਿਤੇ ਉਹਦੇ ਕਾਗਜ਼ ਕੂਜ ਪਾੜ ਦਿੰਦਾ ਫੜ ਕੇ, ਗਲ ਕੋਲ ਫੜ ਕੇ ਉਹਦਾ ਧੱਕੇ ਧੁੱਕੇ ਮਾਰਦਾ। ਉਹ ਮੈਨੂੰ ਫੋਨ ਕਰਦਾ, ਮੁੰਡਾ ਨਾਲ ਗੱਗੂ ਸੀ, ਕਹਿੰਦਾ ਬਾਈ ਯਾਰ ਗੋਲਡੀ ਧੱਕੇ ਮਾਰ ਗਿਆ ਮੈਨੂੰ। ਮੈਂ ਕਿਹਾ ਯਾਰ ਕੋਈ ਨਹੀਂ ਮੈਂ ਆਉਣਾ, ਅਸੀਂ ਬਰਗਾੜੀ ਟੂਰਨਾਮੈਂਟ ਤੇ ਜਾਣਾ। ਮੈਂ ਸਮਝਾ ਦਿੰਦਾ। ਚਲੋ ਉੱਥੋਂ ਮੈਂ ਆਉਣਾ, ਮੇਰੇ ਨਾਲ ਦੋ ਮੇਰੇ ਚਾਚੇ ਦੇ ਪੁੱਤ ਆ, ਇਹ ਨਾਲ ਹੀ ਮੁੰਡੇ ਮੇਰੇ ਨਾਲ ਜਗਪੁਰੇ ਦਾ ਇੱਕ ਮੁੰਡਾ ਭਾਈ ਰੂਪੇ ਤੋਂ, ਇਹ ਕਾਲਜ ਹੁੰਦੇ ਆ, ਇਹ ਉੱਥੋਂ ਆ ਜਾਂਦੇ ਆ। ਕਹਿੰਦੇ ਬਾਈ ਕਿੱਥੇ ਆ? ਮੈਂ ਯਾਰ ਆਪਾਂ, ਮੈਂ ਫੂਲ ਆ ਕਚਹਿਰੀ 'ਚ, ਤੁਸੀਂ ਆ ਜਾਓ, ਆਪਾਂ ਬਰਗਾੜੀ ਚੱਲਣਾ। ਉੱਥੇ ਜਾ ਕੇ ਉਹਨੂੰ ਮੈਂ ਤਾਂ ਮੈਨੂੰ ਤਾਂ ਐਸੀ ਮੈਂ ਆਪਣਾ ਮਿੱਤਰ ਰਿਹਾ, ਚਲੋ ਕੀ ਹੋ ਗਿਆ ਬੋਲਣੋਂ ਹਟ ਗਿਆ। ਮੈਂ ਉਹਨੂੰ ਸਮਝਾਉਣਾ, ਮੈਂ ਕਿਹਾ ਯਾਰ ਗੋਲਡੀ ਵੀ ਕਾਗਜ਼ ਕਿਉਂ ਪਾੜੀ ਜਾਂਦੇ ਆ ਹਨਾ, ਵੋਟਾਂ ਪੈ ਜਾਣ ਤੋਂ ਜਿੱਤ ਹਾਰ ਲੋਕਾਂ ਨੇ ਕਰਾ ਦੇਣੀ ਆ, ਲੋਕਤੰਤਰ ਦਾ ਹਰ ਬੰਦੇ ਨੂੰ ਅਧਿਕਾਰ ਆ ਕਾਗਜ਼ ਭਰਨ ਦਾ, ਸੁਣਾਉਣ ਦਾ। ਚਲੋ ਉਹ ਕਹਿੰਦਾ ਨਹੀਂ ਵੀ ਮੈਂ ਨਾ ਜਦਨ ਲੱਗ ਜਾਂਦਾ। ਮੈਂ ਬਥੇਰਾ ਸਮਝਾਉਣਾ ਉਹਨੂੰ। ਫੂਲ ਤਹਿਸੀਲ ਤੁਸੀਂ ਦੇਖੀ ਹੋਣੀ ਆ, ਕਾਫੀ ਲੰਬੀ ਹੈ। ਤਹਿਸੀਲਦਾਰ ਦੇ ਕੋਲੇ ਅਸੀਂ ਖੜੇ ਆ ਤੇ ਉੱਤੋਂ ਮੇਰੇ ਨਾਲ ਬਹਿਸਦਾ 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 ਉਹ ਕਚਹਿਰੀ ਦੇ ਬਾਹਰ ਚ ਆ ਜਾਂਦਾ। ਉੱਥੇ ਅਸੀਂ ਇੱਕ ਦੂਜੇ ਨਾਲ ਗੁੱਥਮ ਗੁੱਥੀ ਹੋ ਜਾਂਦੇ। ਉਹਦੇ ਨਾਲ ਬੰਦੇ ਬਹੁਤ ਹੁੰਦੇ ਆ, ਅਕਾਲੀ ਦਲ ਦੇ ਸਾਰੇ ਬੰਦੇ ਕਾਗਜ਼ ਭਰਨ ਆਏ ਹੋਏ ਨੇ। ਉਹਨੂੰ ਇਹ ਹੁੰਦਾ ਵੀ ਯਾਰ ਇਹ ਬੰਦੇ ਸਾਰੇ ਮੇਰੇ ਨਾਲ ਆ, ਉੱਥੇ ਕੋਈ ਵੀ ਨਹੀਂ ਲੱਗਦਾ ਨਾਲ, ਇੱਕ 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 ਦੋ ਜਣੇ ਲੱਗਦੇ ਆ, ਅਸੀਂ ਪੰਜ ਛੇ ਜਣੇ ਹੋ ਜਾਂਦੇ। ਲੜਾਈ ਹੁੰਦੀ ਹੈ, ਲੜਾਈ ਦੇ ਵਿੱਚ ਉਹਦੀ ਪੱਗ ਵੀ ਲਹਿ ਜਾਂਦੀ ਹੈ, ਉਹ ਮੇਰੇ ਮਾਰਦਾ, ਮੈਂ ਉਹਦੇ ਮਾਰਦਾ। ਉਹ ਤੋਂ ਬਾਅਦ ਕੀ ਹੁੰਦਾ ਕਿ ਅਸੀਂ ਮੁੜਨ ਲੱਗਦੇ ਆ, ਉੱਥੇ ਮੁੜਨ ਲੱਗਦੇ ਆ ਤੇ ਇੱਕ ਮੇਰੇ ਨਾਲ ਮੁੰਡਾ ਭਾਈ ਰੂਪੇ ਤੋਂ, ਛੋਟੀ ਉਮਰ ਦਾ ਹੀ ਮੁੰਡਾ, 20 ਸਾਲ ਦੀ ਉਮਰ ਆ, ਉਹ ਨਾ ਉਹਨੂੰ ਇਹ ਕਹਿ ਬੈਠਦਾ ਮੁੰਡਾ ਜਿਹੜਾ ਗੋਲਡੀ ਹੁੰਦਾ, ਕਹਿੰਦਾ ਯਾਰ ਐਵੇਂ ਲੋਹਾ ਚੱਕੀ ਫਿਰਦੇ ਹੋ, ਵੀ ਜੇ ਪਿਓ ਦੇ ਆ ਤਾਂ ਮਾਰੋ ਨਹੀਂ, ਮੈਨੂੰ ਫੜਾਓ ਮੈਂ ਮਾਰਦਾ। ਉਹ ਮੁੰਡੇ ਕੋਲ ਪਿਸਤੌਲ ਹੁੰਦਾ, ਉਹ ਗੋਲੀ ਉਹਦੇ ਹਿੱਕ 'ਚ ਗੋਲੀ ਮਾਰਦਾ, ਹਿੱਕ 'ਚ ਗੋਲੀ ਮਾਰਦਾ ਤੇ ਉਹ ਬੰਦਾ ਮੁੰਡਾ ਜਿਹੜਾ ਗੋਲਡੀ ਉਹ ਪਿੱਛੇ ਜਾ ਡਿੱਗਦਾ। ਪੁਲਿਸ ਖੜੀ ਹੁੰਦੀ ਹੈ ਸਾਹਮਣੇ, ਪੁਲਿਸ ਸਾਡੇ ਨਹੀਂ ਭੱਜ ਲੈਂਦੀ ਆ, ਅਸੀਂ ਭੱਜ ਕੇ ਗੱਡੀ 'ਚ ਬਹਿ ਕੇ ਉੱਥੇ ਭੱਜ ਜਾਂਦੇ।
ਉਹ ਜਿਹੜਾ ਬੰਦਾ ਮਰਿਆ ਮੁੰਡਾ, ਉਹਦੇ ਤਿੰਨ ਕੁੜੀਆਂ, ਦੋ ਕੁੜੀਆਂ ਪਹਿਲਾਂ ਸੀ ਛੋਟੀਆਂ ਛੋਟੀਆਂ, ਇੱਕ ਉਹਦੀ ਮੌਤ ਤੋਂ ਬਾਅਦ ਹੁੰਦੀ। ਉਹਦੀ ਮੌਤ ਨੇ ਵੀ ਮੈਨੂੰ ਇੰਨਾ ਝੰਜੋੜਤਾ। ਮੈਂ ਕਿਹਾ ਯਾਰ ਇਹ ਬੰਦਾ ਇੱਕ ਨੌਜਵਾਨ 26-27 ਸਾਲ ਦੀ ਉਹਦੇ ਘਰ ਵਾਲੀ ਵਿਧਵਾ ਹੋ ਗਈ, ਛੋਟੀਆਂ ਛੋਟੀਆਂ ਜਵਾਕੜੀਆਂ ਉਹਦੀਆਂ ਜਿਹੜੀਆਂ, ਇੱਕ ਹਾਲੇ ਉਹਦੀ ਮਤਲਬ ਕਿ ਉਹਦੇ ਮੌਤ ਤੋਂ ਬਾਅਦ ਜਨਮ ਲੈਂਦੀ ਹੈ, ਤੇ ਉਹਨਾਂ ਦਾ ਜਿਹੜਾ ਬਾਪ ਦਾ ਪਿਓ ਦਾ ਸਾਇਆ ਸੀ ਉਹ ਉੱਠ ਗਿਆ ਸਿਰ ਤੋਂ। ਚਲੋ ਮੈਂ ਫੜਿਆ ਜਾਂਦਾ ਮਹੀਨੇ ਬਾਅਦ, ਮਲੂਕੇ ਵਰਗੇ ਮੈਨੂੰ ਮੇਨ ਪਾ ਦਿੰਦੇ ਆ, ਪੰਜ ਛੇ ਬੰਦੇ ਹੀ ਲੜਨ ਵਾਲੇ ਉਹਨਾਂ ਨੂੰ ਪਾ ਦਿੰਦੇ ਆ, ਫਿਰ ਜਿਹੜੇ ਵਿਰੋਧੀ ਹੁੰਦੇ ਉਹਨਾਂ ਦੇ ਕਾਂਗਰਸੀ ਉਹਨਾਂ ਨੂੰ ਚੱਕ ਕੇ ਮਲੂਕਾ 13 ਬੰਦਿਆਂ ਨੂੰ ਫਸਾ ਦਿੰਦਾ। ਪਿੰਡ ਸਰਪੰਚ ਵੀਰੇ ਵਰਗੇ ਮੈਂ ਰਾਜ ਤੋਂ ਹੋਰ ਕਈ ਬੰਦੇ ਇਸ ਤਰ੍ਹਾਂ ਉਹ ਪਰਚੇ ਫਸ ਜਾਂਦੇ। ਉਹ ਤੋਂ ਬਾਅਦ ਅਸੀਂ ਚਲੋ ਅੰਦਰ ਚਲੇ ਜਾਂਦੇ, ਅੰਦਰ ਤੋਂ ਮੈਂ ਫੜਨ ਤੋਂ ਬਾਅਦ ਫਿਰ ਉਹ ਬਹੁਤ ਸੱਟ ਇੱਕ ਮਨ ਨੂੰ ਲੱਗਦੀ ਹੈ ਕਿ ਯਾਰ, ਕਿਉਂਕਿ ਜਿਹਦਾ ਮਰਦਾ ਪਤਾ ਉਹਨੂੰ ਲੱਗਦਾ। ਇਹ ਬਹੁਤ ਵੱਡਾ, ਆਪਾਂ ਪਹਿਲਾਂ ਗੱਲ ਕਰਕੇ ਹਟੇ ਆ ਕਿ ਕਿਵੇਂ ਨਸ਼ਿਆਂ ਨਾਲ ਸਾਡੀ ਜਵਾਨੀ ਮਰ ਰਹੀ ਹੈ। ਜਿਹੜੀ ਮਾਂ ਦਾ ਪੁੱਤ ਮਰਦਾ ਨਾ, ਅਸਲ ਦੁੱਖ ਉਹਨੂੰ ਹੁੰਦਾ, ਲੋਕਾਂ ਲਈ ਤਾਂ ਤਮਾਸ਼ਾ ਹੁੰਦਾ। ਰਿਸ਼ਤੇਦਾਰ ਹਫ਼ਤੇ 10 ਦਿਨਾਂ ਬਾਅਦ, ਮਹੀਨੇ ਬਾਅਦ ਭੁੱਲ ਜਾਂਦੇ ਆ, ਭੈਣ ਭਾਈ ਵੀ ਭੁੱਲ ਜਾਂਦੇ ਆ। ਅਸਲ ਮਰਨ ਵਾਲੇ ਦੀ ਮਾਂ ਤੇ ਉਹਦੇ ਚਾਹੇ ਘਰ ਵਾਲੀ ਆ, ਉਹਨੂੰ ਦੁੱਖ ਨਹੀਂ ਸਾਰੀ ਉਮਰ ਜਾਂਦਾ। ਚਲੋ ਉਹ ਫਿਰ ਮੈਨੂੰ ਉੱਥੋਂ ਇੱਕ ਰਾਜੀਨਾਮਾ ਹੁੰਦਾ ਸਾਡਾ ਉਸ ਪਰਿਵਾਰ ਦੇ ਨਾਲ। ਰਾਜੀਨਾਮੇ ਤੋਂ ਬਾਅਦ ਮੈਂ ਫੇਰ ਘਰੇ ਆ ਜਾਂਦਾ। ਪੜ੍ਹਨ ਦਾ ਜਿਹੜਾ ਮੈਂ ਕਿਹਾ ਕਿ ਪੜ੍ਹਨ ਦਾ ਸ਼ੌਂਕ ਮੈਨੂੰ ਸ਼ੁਰੂ ਤੋਂ ਰਿਹਾ, ਕਿਤਾਬਾਂ ਪੜ੍ਹਨ ਦੇ ਨਾਲ ਵੀ ਮੇਰੀ ਜ਼ਿੰਦਗੀ ਜਿਹੜੀ ਕਾਫੀ ਬਦਲੀ ਆ। ਤੇ ਮੈਂ ਗੱਲ ਕਰਦਾ ਸੀ ਕਿ ਲੀਡਰ ਕਿਵੇਂ ਵਰਤਦੇ ਆ ਸਾਡੀ ਜਵਾਨੀ ਨੂੰ। ਉਹ ਮੁੰਡੇ ਦੀ ਮੌਤ ਹੁੰਦੀ ਆ, ਮਲੂਕਾ ਉਹਦੇ ਭੋਗ ਤੇ ਬੋਲਦਾ ਕਿ ਲੱਖੇ ਨੂੰ ਅਸੀਂ ਸਜ਼ਾ ਕਰਾਵਾਂਗੇ, ਇਸ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ। 5 ਲੱਖ ਰੁਪਈਆ ਬੋਲ ਕੇ ਜਾਂਦਾ, ਨੌਕਰੀ ਬੋਲ ਕੇ ਜਾਂਦਾ, ਪੰਜ ਪੈਸੇ ਨਹੀਂ ਉਦੋਂ ਬਾਅਦ ਦਿੰਦਾ ਉਹਨਾਂ ਨੂੰ, ਨੌਕਰੀ ਤਾਂ ਕਿਹੜੀ ਦੇਣੀ ਸੀ। ਫਿਰ 6 ਮਹੀਨਿਆਂ ਬਾਅਦ ਮਲੂਕਾ, ਮੈਂ ਜੇਲ੍ਹ 'ਚ ਮੁਕਤਸਰ ਬੰਦ ਸੀ, ਮੇਰੇ ਕੋਲ ਬੰਦੇ ਭੇਜਣੇ ਸ਼ੁਰੂ ਕਰ ਦਿੰਦਾ ਕਿ ਤੂੰ ਜਿਹੜਾ ਆਪਦਾ ਰਾਜੀਨਾਮਾ ਕਰ ਤੇਰਾ ਕਰਾ ਦਿੰਦੇ ਆ, ਤੂੰ ਸਾਡੇ ਨਾਲ ਹੱਥ ਮਿਲਾ। ਉਹ ਮੁੰਡਾ ਮਰਵਾਤਾ ਚੱਕ ਚਕਾ ਕੇ, ਉਧਰ ਲਾਹਾ ਲੈ ਲਿਆ ਵੋਟਾਂ ਦੇ ਵਿੱਚ, ਸਾਰੇ ਥਾਈਂ ਆਪਣੇ ਮਿਊਨਿਸਪੈਲਿਟੀ ਦੇ ਪ੍ਰਧਾਨ ਬਣਾ ਗਿਆ। ਅੱਗੇ 17 ਦੀਆਂ ਵੋਟਾਂ ਆਉਂਦੀਆਂ ਸੀ, ਉਹਨੂੰ ਇਹ ਸੀ ਮੈਂ ਇਧਰੋਂ ਕੰਮ ਲਵਾਂਗਾ, ਲੱਖੇ ਨੂੰ ਵਰਤੂੰਗਾ, ਤੇ ਹੁਣ ਮੈਂ ਰਾਜੀਨਾਮਾ ਕਰਾ ਕੇ ਇਹਨੂੰ ਬਾਹਰ ਕਰਾਂਗਾ। ਇਹ ਚੱਕਰ ਹੈ। ਤੁਸੀਂ ਤਾਂ ਸੌਖੇ ਹੋ ਇਸ ਹਲਕੇ ਵਾਲੇ, ਸਾਡੇ ਤਾਂ ਕਿੰਨੇ ਕਤਲ ਹਲਕੇ ਦੇ ਵਿੱਚ ਐਸ ਤਰੀਕੇ ਦੇ ਨਾਲ ਹੋਏ। ਕਿਸੇ ਨੂੰ ਦੂਜੇ ਨੂੰ ਦੂਜੇ ਦੇ ਖਿਲਾਫ ਉਕਸਾ ਕੇ, ਭੜਕਾ ਕੇ, ਉਹਦੇ ਖਿਲਾਫ ਗੱਲਾਂ ਬਾਤਾਂ ਕਰਕੇ ਮਰਵਾ ਦਿੰਦੇ ਸੀ ਜਾਂ ਜੇਲ੍ਹ ਸੁਟਾ ਦਿੰਦੇ ਸੀ। ਬਹੁਤ ਘਾਣ ਸਾਡੇ ਲੋਕਾਂ ਦਾ ਇਸ ਤਰ੍ਹਾਂ ਹੋਇਆ। ਤੁਹਾਡੇ ਦਾ ਲੀਡਰ ਮੈਨੂੰ ਲੱਗਦਾ ਨਰਮ ਨੇ, ਪਤਾ ਨਹੀਂ ਤੁਹਾਡੇ ਹਲਕਾ ਹੀ ਇਹੋ ਜਿਹਾ ਹੈ, ਤੁਹਾਡੇ ਹਲੇ ਇਹੋ ਜਿਹਾ ਮਾਹੌਲ ਨਹੀਂ ਹੈ। ਸੋ ਐਡੀ ਕੁ ਮੇਰੀ ਛੋਟੀ ਜਿਹੀ ਕਹਾਣੀ ਹੈ ਜ਼ਿੰਦਗੀ ਜਿਹੜੀ ਤੁਸੀਂ ਪੁੱਛੀ ਤੇ ਮੈਂ ਸੁਣਾਈ।